ਮੇਰੇ ਕੋਲ ਇੱਕ ਚੁੰਬਕੀ ਕੰਪਾਸ ਹੈ ਜੋ ਇਸ ਟੇਬਲ ਤੇ ਰੱਖਿਆ ਹੋਇਆ ਹੈ। ਸਭ ਤੋਂ ਪਹਿਲਾਂ ਆਓ ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਚੁੰਬਕੀ ਕੰਪਾਸ ਹੁੰਦੀ ਕੀ ਹੈ। ਤਾਂ ਇੱਕ ਚੁੰਬਕੀ ਕੰਪਾਸ ਵਿੱਚ ਇੱਕ ਚੁੰਬਕੀ ਸੂਈ ਹੁੰਦੀ ਹੈ ਜੋ ਸੁਤੰਤਰ ਰੂਪ ਵਿੱਚ ਘੁੰਮ ਸਕਦੀ ਹੈ। ਇਸ ਸੂਈ ਦਾ ਇੱਕ ਸਿਰਾ ਲਾਲ ਰੰਗ ਦਾ ਹੈ ਤੇ ਦੂਜਾ ਸਿਰਾ ਨੀਲੇ ਰੰਗ ਦਾ ਹੁੰਦਾ ਹੈ। ਹੁਣ ਕਿਉਂਕਿ ਇਹ ਸੂਈ ਵੀ ਇੱਕ ਬਹੁਤ ਛੋਟਾ ਚੁੰਬਕ ਹੈ, ਇਸ ਲਈ ਇਸ ਦਾ ਆਪਣਾ ਇੱਕ ਉੱਤਰੀ ਧਰੁਵ ਤੇ ਇੱਕ ਦੱਖਣੀ ਧਰੁਵ ਹੁੰਦਾ ਹੈ। ਇਸ ਲਈ ਲਾਲ ਰੰਗ ਦਾ ਸਿਰਾ ਉੱਤਰੀ ਧਰੁਵ ਹੈ ਤੇ ਨੀਲੇ ਰੰਗ ਦਾ ਸਿਰਾ ਦੱਖਣੀ ਧਰੁਵ ਹੈ। ਇਸ ਸੂਈ ਦਾ ਉੱਤਰੀ ਧਰੁਵ ਹਮੇਸ਼ਾ ਧਰਤੀ ਦੇ ਉੱਤਰੀ ਧਰੁਵ ਵੱਲ ਪੁਆਇੰਟ ਕਰਦਾ ਹੈ ਅਤੇ ਇਸ ਦਾ ਦੱਖਣੀ ਧਰੁਵ ਹਮੇਸ਼ਾ ਧਰਤੀ ਦੇ ਦੱਖਣੀ ਧਰੁਵ ਵੱਲ ਪੁਆਇੰਟ ਕਰਦਾ ਹੈ। ਤਾਂ ਜਦੋਂ ਮੈਂ ਇਸ ਨੂੰ ਆਪਣੇ ਟੇਬਲ ਤੇ ਰੱਖਦਾ ਹਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਸੂਈ ਦਾ ਉੱਤਰੀ ਧਰੁਵ ਕਿਸ ਦਿਸ਼ਾ ਵਿੱਚ ਹੈ ਤੇ ਦੱਖਣੀ ਧਰੁਵ ਕਿਸ ਦਿਸ਼ਾ ਵਿੱਚ ਹੈ। ਹੁਣ ਮੈਂ ਇੱਕ ਛੜ ਚੁੰਬਕ ਲੈ ਕੇ ਉਸ ਨੂੰ ਸੁਤੰਤਰ ਰੂਪ ਵਿੱਚ ਲਟਕਾ ਦਿੰਦਾ ਹਾਂ ਤੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਉਸ ਦਿਸ਼ਾ ਵੱਲ ਧਿਆਨ ਦਿਓ ਜਿਸ ਦੀ ਸੀਧ ਵਿੱਚ ਛੜ ਚੁੰਬਕ ਰੁਕਦਾ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਛੜ ਚੁੰਬਕ ਦਾ ਉੱਤਰੀ ਧਰੁਵ ਧਰਤੀ ਦੇ ਉੱਤਰੀ ਧਰੁਵ ਵੱਲ ਪੁਆਇੰਟ ਕਰ ਰਿਹਾ ਹੈ। ਸਾਨੂੰ ਇਹ ਕਿਵੇਂ ਪਤਾ ਲੱਗਾ? ਅਸੀਂ ਚੁੰਬਕੀ ਕੰਪਾਸ ਦੀ ਚੁੰਬਕੀ ਸੂਈ ਨੂੰ ਦੇਖ ਸਕਦੇ ਹਾਂ। ਚੁੰਬਕੀ ਸੂਈ ਜਿਸ ਦਿਸ਼ਾ ਵੱਲ ਇਸ਼ਾਰਾ ਕਰ ਰਹੀ ਹੈ ਉਸ ਤੇ ਧਿਆਨ ਦਿਓ। ਉਹ ਹਮੇਸ਼ਾ ਉੱਤਰ ਦਿਸ਼ਾ ਵੱਲ ਇਸ਼ਾਰਾ ਕਰਦੀ ਹੈ। ਇਸੇ ਤਰ੍ਹਾਂ ਲਟਕਦੇ ਹੋਏ ਛੜ ਚੁੰਬਕ ਦਾ ਦੱਖਣੀ ਧਰੁਵ ਧਰਤੀ ਦੇ ਦੱਖਣੀ ਧਰੁਵ ਵੱਲ ਇਸ਼ਾਰਾ ਕਰਦਾ ਹੈ। ਇਸ ਨੂੰ ਵੀ ਅਸੀਂ ਚੁੰਬਕੀ ਕੰਪਾਸ ਦੀ ਚੁੰਬਕੀ ਸੂਈ ਨੂੰ ਦੇਖ ਕੇ ਸਮਝ ਸਕਦੇ ਹਾਂ। ਚੁੰਬਕੀ ਸੂਈ ਦਾ ਦੱਖਣੀ ਧਰੁਵ ਜਿਸ ਦਿਸ਼ਾ ਵੱਲ ਇਸ਼ਾਰਾ ਕਰਦਾ ਹੈ ਉਹ ਧਰਤੀ ਦਾ ਦੱਖਣੀ ਧਰੁਵ ਹੁੰਦਾ ਹੈ। ਆਓ ਹੁਣ ਇਸ ਲਟਕਦੇ ਹੋਏ ਛੜ ਚੁੰਬਕ ਨੂੰ ਥੋੜ੍ਹਾ ਹਿਲਾ ਕੇ ਇਹ ਦੇਖੀਏ ਕਿ ਕੀ ਅਸੀਂ ਚੁੰਬਕ ਦੀ ਦਿਸ਼ਾ ਨੂੰ ਬਦਲ ਸਕਦੇ ਹਾਂ। ਤਾਂ ਜਦੋਂ ਇਸ ਨੂੰ ਹਿਲਾਉਂਦੇ ਹਾਂ ਤਾਂ ਇਹ ਘੁੰਮਣ ਲੱਗਦਾ ਹੈ ਤੇ ਕੁਝ ਸਮੇਂ ਬਾਅਦ ਇਹ ਫਿਰ ਤੋਂ ਉੱਤਰ ਦੱਖਣ ਦਿਸ਼ਾ ਵਿੱਚ ਵਿਵਸਥਿਤ ਹੋ ਜਾਂਦਾ ਹੈ। ਇਸ ਦਾ ਮਤਲਬ ਹੈ ਕਿ ਛੜ ਚੁੰਬਕ ਦਾ ਉੱਤਰੀ ਧਰੁਵ ਧਰਤੀ ਦੇ ਉੱਤਰੀ ਧਰੁਵ ਵੱਲ ਤੇ ਇਸ ਦਾ ਦੱਖਣੀ ਧਰੁਵ ਧਰਤੀ ਦੇ ਦੱਖਣੀ ਧਰੁਵ ਵੱਲ ਇਸ਼ਾਰਾ ਕਰ ਰਿਹਾ ਹੈ। ਤੁਹਾਨੂੰ ਨਹੀਂ ਲੱਗਦਾ ਕਿ ਇਹ ਇੱਕ ਹੈਰਾਨੀ ਵਾਲੀ ਗੱਲ ਹੈ ਕਿ ਇੱਕ ਛੋਟਾ ਜਿਹਾ ਛੜ ਚੁੰਬਕ ਤੁਹਾਨੂੰ ਉੱਤਰ ਅਤੇ ਦੱਖਣ ਦਿਸ਼ਾ ਦੱਸ ਸਕਦਾ ਹੈ? ਯਾਨੀ ਜੇ ਤੁਸੀਂ ਕਦੇ ਕਿਤੇ ਰਸਤਾ ਭੁੱਲ ਜਾਓ ਤੇ ਤੁਹਾਨੂੰ ਇਹ ਪਤਾ ਹੀ ਨਾ ਹੋਵੇ ਕਿ ਕਿਸ ਦਿਸ਼ਾ ਵੱਲ ਜਾਣਾ ਹੈ ਤੇ ਤੁਹਾਡੇ ਕੋਲ ਇੱਕ ਛੜ ਚੁੰਬਕ ਹੋਵੇ, ਤਾਂ ਤੁਸੀਂ ਚੁੰਬਕ ਨੂੰ ਸੁਤੰਤਰ ਰੂਪ ਵਿੱਚ ਲਟਕਾ ਕੇ ਉੱਤਰ ਅਤੇ ਦੱਖਣ ਦਿਸ਼ਾ ਦਾ ਪਤਾ ਲਗਾ ਸਕਦੇ ਹੋ। ਬਸ ਚੁੰਬਕ ਦੇ ਬਿਲਕੁਲ ਵਿਚਕਾਰ ਇੱਕ ਧਾਗਾ ਬੰਨ੍ਹ ਕੇ ਉਸ ਨੂੰ ਲਟਕਾ ਦਿਓ ਤੇ ਇਸ ਨੂੰ ਕੁਝ ਦੇਰ ਤੱਕ ਇਵੇਂ ਹੀ ਰਹਿਣ ਦਿਓ ਤੇ ਜਦੋਂ ਉਹ ਹਿੱਲਣਾ ਬੰਦ ਕਰ ਦੇਵੇ ਤਾਂ ਦੇਖੋ ਕਿ ਚੁੰਬਕ ਦਾ ਉੱਤਰੀ ਧਰੁਵ ਕਿਸ ਤਰਫ ਇਸ਼ਾਰਾ ਕਰ ਰਿਹਾ ਹੈ, ਉਹੀ ਧਰਤੀ ਦਾ ਉੱਤਰੀ ਧਰੁਵ ਹੋਏਗਾ।